ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਸੋ ਦੋਸਤੋ, ਅੱਜ ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਪਹਿਲਾਂ ਦੀ ਵਾਂਗ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਕੁਝ ਚੰਗੀਆਂ ਗੱਲਾਂ ਐਸੀਆਂ ਦੱਸਾਂਗੇ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਬਹੁਤ ਕੰਮ ਆਉਣਗੀਆਂ, ਹਨਾ। ਜੇ ਤੁਸੀਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਓਗੇ, ਹਨਾ, ਤਾਂ ਦੇਖੋ ਜ਼ਿੰਦਗੀ ਕਿੰਨੀ ਨਜ਼ਾਰੇ ਵਾਲੀ, ਹਨਾ, ਸਕੂਨ ਭਰੀ ਤੇ ਸੁੱਖਾਂ ਭਰੀ ਤੇ ਖੁਸ਼ੀ ਭਰੀ ਹੋਊਗੀ, ਹਨਾ। ਸੋ ਕਿਹੜੀਆਂ ਗੱਲਾਂ ਨੇ? ਤਿੰਨ ਚਾਰ ਗੱਲਾਂ ਨੇ, ਧਿਆਨ ਨਾਲ ਸੁਣਿਓ ਹਨਾ। ਨੰਬਰ ਇੱਕ ਤੇ ਅਸੀਂ ਸਾਡੀ ਨੇਚਰ ਲੋਕਾਂ ਦੀ ਕਈ ਵਾਰ ਇਦਾਂ ਦੀ ਹੋ ਜਾਂਦੀ ਹੈ, ਅਸੀਂ ਹਨਾ ਜੇ ਕਿਸੇ ਨਾਲ ਸਾਂਝ ਪੈ ਜਾਵੇ, ਹਨਾ, ਕਿਸੇ ਨਾਲ ਪਿਆਰ ਪੈ ਜਾਵੇ, ਹਨਾ, ਯਾਰੀ ਦੋਸਤੀ ਹੋ ਜਾਵੇ, ਹਨਾ, ਤਾਂ ਅਸੀਂ ਆਪਣੀਆਂ ਹਰ ਇੱਕ ਗੱਲਾਂ ਉਸ ਪਰਸਨ ਨਾਲ ਸ਼ੇਅਰ ਕਰਨ ਲੱਗ ਜਾਂਦੇ ਹਾਂ, ਹਨਾ। ਸੋ ਦੋਸਤੋ, ਮੈਂ ਪਹਿਲਾਂ ਵੀ ਇੱਕ ਇੱਕ ਦੋ ਵੀਡੀਓ 'ਚ ਕਿਹਾ ਵੀ ਕਦੇ ਵੀ ਕਿਸੇ ਨਾਲ ਸਾਰੀਆਂ ਗੱਲਾਂ ਨਾ ਸ਼ੇਅਰ ਕਰਿਆ ਕਰੋ, ਹਨਾ, ਕਿਉਂਕਿ ਕਈ ਵਾਰ ਬੰਦੇ ਦੇ ਦਿਲ ਦਾ ਪਤਾ ਨਹੀਂ ਹੁੰਦਾ, ਹਨਾ। ਅਸੀਂ ਹਨਾ ਇਮੋਸ਼ਨਸ ਦੇ ਵਿੱਚ ਆ ਕੇ ਬਹੁਤ ਗੱਲਾਂ ਸਾਂਝੀਆਂ ਕਰ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਉਹ ਬੰਦਾ ਸਾਨੂੰ ਉਸ ਚੀਜ਼ ਨੂੰ ਲੈ ਕੇ ਨੁਕਸਾਨ ਪਹੁੰਚਾ ਸਕਦਾ, ਸਾਨੂੰ ਹਰਟ ਕਰ ਸਕਦਾ। ਇਸ ਲਈ ਕੋਸ਼ਿਸ਼ ਕਰੋ ਵੀ ਹਰ ਇੱਕ ਗੱਲ ਹਰ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਹਨਾ। ਇਹ ਸਭ ਤੋਂ ਪਹਿਲੇ ਨੰਬਰ ਤੇ ਗੱਲ ਪੱਲੇ ਬੰਨ੍ਹ ਲਓ, ਹਨਾ, ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਹੈ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ ਯਕੀਨ, ਵਿਸ਼ਵਾਸ, ਟਰਸਟ, ਹਨਾ। ਉਹ ਇਦਾਂ ਕਿ ਕਈ ਵਾਰ ਕੀ ਹੁੰਦਾ, ਮੰਨ ਲਓ ਮੈਂ ਕੋਈ ਵੀ ਕੰਮ ਕਰਦਾ, ਹਨਾ, ਮੇਰਾ ਬਿਜ਼ਨਸ ਆ, ਮੈਨੂੰ ਕੋਈ ਬੰਦਾ ਆ ਕੇ ਕਹਿੰਦਾ ਜਾਂ ਤੁਹਾਨੂੰ ਕੋਈ ਬੰਦਾ ਕਹਿੰਦਾ, ਯਾਰ ਮੈਨੂੰ ਆ ਇਸ ਕੰਮ ਦਾ ਸ਼ੌਂਕ ਆ, ਹਨਾ, ਮੈਂ ਵੀ ਸਿੱਖਣਾ ਚਾਹੁੰਦਾ ਹਾਂ, ਹਨਾ, ਵੈਸੇ ਸ਼ੌਂਕੀਆ ਤੌਰ ਤੇ। ਤੁਸੀਂ ਕਹਿੰਦੇ ਹੋ, ਚੱਲ ਯਾਰ ਆਪਣਾ ਖਾਸ ਆਪਾਂ ਸਿਖਾ ਦਿੰਦੇ ਹਾਂ ਉਹਨੂੰ ਇਹ ਕੰਮ, ਹਨਾ। ਹਾਲਾਂਕਿ ਉਹ ਆਪਣਾ ਕੰਮ ਨਹੀਂ ਹੈਗਾ ਸਿਖਾਉਣਾ, ਹਨਾ, ਪਰ ਜਦੋਂ ਉਹੀ ਬੰਦਾ ਤੁਹਾਡੇ ਕੰਮ ਦੇ ਵਿੱਚ ਫਿਰ ਵਿਘਨ ਪਾਉਣ ਲੱਗ ਜੇ, ਹਨਾ, ਇਸੇ ਕੰਮ ਨੂੰ ਲੈ ਕੇ ਜਦੋਂ ਸਿੱਖ ਲੈਂਦਾ ਹੈ, ਹਨਾ, ਤਾਂ ਫਿਰ ਤੁਹਾਨੂੰ ਬਹੁਤ ਦੁੱਖ ਲੱਗਦਾ, ਹਨਾ, ਕਿਉਂਕਿ ਤੁਸੀਂ ਉਹਨੂੰ ਇੱਕ ਸ਼ੌਂਕ ਦੇ ਤੌਰ ਤੇ ਸਿਖਾਇਆ, ਬਟ ਉਹ ਬੰਦਾ ਤੁਹਾਨੂੰ ਹਨਾ ਉਹ ਕਰਨ ਲੱਗ ਗਿਆ, ਕੰਮ ਦੇ ਵਿੱਚ ਤੁਹਾਡੇ ਵਿਘਨ ਪਾਉਣ ਲੱਗ ਗਿਆ। ਤੁਸੀਂ ਸਮਝ ਸਕਦੇ ਹੋ ਮੈਂ ਕੀ ਕਹਿਣਾ ਚਾਹੁੰਦਾ। ਸੋ ਜੇਕਰ ਤਾਂ ਤੁਹਾਡਾ ਕੰਮ ਆ ਸਿਖਾਉਣਾ, ਫਿਰ ਸਿਖਾਓ, ਹਨਾ। ਕਈ ਲੋਕ ਕਹਿਣਗੇ ਯਾਰ ਸਿਖਾਉਣ ਨਾਲ ਤਾਂ ਗਿਆਨ ਵੱਧਦਾ ਆ, ਪਰ ਜੇਕਰ ਤੁਹਾਡਾ ਉਹ ਕੰਮ ਆ ਵੀ ਹਾਂ ਤੁਸੀਂ ਸਿਖਾਉਣਾ, ਹਨਾ, ਤੁਹਾਨੂੰ ਇਨਕਮ ਹੁੰਦੀ ਆ ਉਹ ਤੋਂ, ਫਿਰ ਤਾਂ ਠੀਕ ਆ। ਪਰ ਜੇ ਕੋਈ ਬੰਦਾ ਤੁਹਾਨੂੰ ਆ ਕੇ ਸ਼ੌਂਕ ਨਾਲ ਕਹਿੰਦਾ ਯਾਰ ਮੈਂ ਮੈਨੂੰ ਸ਼ੌਂਕ ਆ, ਮੈਂ ਸਿੱਖਣਾ ਚਾਹੁੰਦਾ ਆ, ਤਾਂ ਕਦੇ ਵੀ ਇਹ ਗਲਤੀ ਨਾ ਕਰਿਓ ਜ਼ਿੰਦਗੀ 'ਚ, ਕਿਉਂਕਿ ਇਹਦਾ ਤੁਹਾਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ, ਠੀਕ ਹੈ ਜੀ। ਇਸ ਲਈ ਯਕੀਨ ਨਾ ਕਰੋ ਇਹ ਚੀਜ਼ ਆ ਕਿਸੇ ਦੇ ਲਈ। ਨੰਬਰ ਤਿੰਨ ਤੇ ਐਕਸਪੈਕਟੇਸ਼ਨਸ, ਹਨਾ। ਕਿਸੇ ਤੋਂ ਵੀ ਜ਼ਿਆਦਾ ਐਕਸਪੈਕਟੇਸ਼ਨਸ ਨਾ ਰੱਖਿਆ ਕਰੋ, ਉਮੀਦਾਂ ਨਾ ਰੱਖਿਆ ਕਰੋ, ਹਨਾ, ਕਿਉਂਕਿ ਤੁਸੀਂ ਕਈ ਵਾਰ ਕਈਆਂ ਲਈ ਬਹੁਤ ਅਵੇਲੇਬਲ ਰਹਿੰਦੇ ਹੋ। ਕੋਈ ਤੁਹਾਨੂੰ ਫੋਨ ਕਰਦਾ ਵੀ ਯਾਰ ਕੰਮ ਜਾ ਕੇ ਆਉਣਾ, ਤੁਸੀਂ ਚਲੇ ਜਾਂਦੇ ਹੋ, ਤੁਹਾਡੀ ਨੇਚਰ ਇਦਾਂ ਦੀ ਹੈ। ਪਰ ਜਦੋਂ ਤੁਹਾਨੂੰ ਲੋੜ ਪੈਂਦੀ ਆ ਤੇ ਅਗਲਾ ਸਿੱਧਾ ਜਵਾਬ ਦੇ ਦਿੰਦਾ, ਹਨਾ, ਕੋਈ ਨਾ ਕੋਈ ਐਕਸਕਿਊਜ਼ ਲਗਾ ਦਿੰਦਾ। ਫਿਰ ਉੱਥੇ ਤੁਹਾਨੂੰ ਫੀਲ ਹੁੰਦਾ ਯਾਰ ਮੈਂ ਇਹਦੇ ਲਈ ਕਿੰਨਾ ਖੜਿਆ ਤੇ ਮੇਰੇ ਲਈ ਇਹ ਆ ਨਹੀਂ ਰਿਹਾ, ਹਨਾ। ਫਿਰ ਤੁਸੀਂ ਉਸ ਚੀਜ਼ ਬਾਰੇ ਸੋਚਣ ਲੱਗ ਜਾਂਦੇ ਹੋ, ਹਨਾ, ਆਪਣੇ ਮਾਈਂਡ ਦੇ ਉੱਤੇ ਬਰਡਨ ਲੈਂਦੇ ਹੋ, ਹਨਾ, ਪ੍ਰੈਸ਼ਰ ਪਾਉਂਦੇ ਹੋ, ਉਹ ਤੁਹਾਡੀ ਸਿਹਤ ਲਈ ਵੀ ਹਾਨੀਕਾਰਕ ਆ, ਹਨਾ। ਸੋ ਕੋਸ਼ਿਸ਼ ਕਰਿਆ ਕਰੋ ਇਕੱਲੇ ਰਹੋ, ਇਕੱਲੇ ਕਰਨਾ ਸਿੱਖੋ ਕੰਮ ਜੋ ਵੀ ਹੈ ਨਾ, ਕਿਸੇ ਦੇ ਆਸਰੇ ਨਾ ਰਿਹਾ ਕਰੋ, ਹਨਾ, ਕਿਉਂਕਿ ਇਕੱਲੇ ਰਹਿਣ 'ਚ ਬਹੁਤ ਸਕੂਨ ਆ, ਬਹੁਤ ਖੁਸ਼ ਆ। ਜੋ ਕੰਮ ਕਰਨਾ ਕੋਸ਼ਿਸ਼ ਕਰੋ ਵੀ ਆਪ ਹੀ ਕਰੋ। ਸੋ ਇਹ ਤਿੰਨ ਚਾਰ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰੋ, ਫਿਰ ਦੇਖੋ ਜ਼ਿੰਦਗੀ ਕਿੰਨੀ ਵਧੀਆ ਲੰਘਦੀ ਆ। ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. ਸਤਿ ਸ਼੍ਰੀ ਅਕਾਲ ਜੀ।